ਜੇਕਰ ਤੁਸੀਂ ਪੇਟ ਭਰ ਕੇ ਖਾਣਾ ਖਾਧਾ ਹੈ ਤਾਂ ਤੁਹਾਡਾ ਜੋ ਪੜੋਸੀ ਹੈ ਉਹ ਭੁੱਖਾ ਸੁੱਤਾ ਹੈ, ਤਾਂ ਤੁਸੀਂ ਇਸ ਦੇ ਹੱਕਦਾਰ ਨਹੀਂ ਹੋ ਕਿ ਤੁਸੀਂ ਪੇਟ ਭਰ ਕੇ ਖਾਣਾ ਖਾਓ। ਇਸ ਗੱਲ ਦਾ ਅਸਰ ਬਹੁਤ ਜ਼ਿਆਦਾ ਡੂੰਘਾ ਹੈ, ਕਿਉਂਕਿ ਇਹ ਜੋ ਗੱਲ ਹੈ ਸਾਨੂੰ ਇਹ ਦੱਸਦੀ ਹੈ ਕਿ ਸਾਡੇ ਵਿੱਚ ਜੋ ਇਨਸਾਨੀਅਤ ਉਹ ਮਰ ਚੁੱਕੀ ਹੈ। ਕਿਉਂਕਿ ਜੇਕਰ ਤੁਹਾਡੇ ਕੋਲ ਇੱਕ ਰੋਟੀ ਹੈ ਤਾਂ ਤੁਹਾਡੇ ਨਾਲ ਵਾਲਾ ਭੁੱਖਾ ਹੈ ਤਾਂ ਉਸਨੂੰ ਅੱਧੀ ਰੋਟੀ ਜ਼ਰੂਰ ਦਿਓ। ਪਰ ਇਹ ਜੋ ਸਿਧਾਂਤ, ਇਹ ਧੰਨ ਗੁਰੂ ਨਾਨਕ ਦੇਵ ਜੀ, ਸਿੱਖ ਧਰਮ ਦਾ ਇਹ ਮੁੱਢਲਾ ਸਿਧਾਂਤ ਹੈ ਕਿ ਵੰਡ ਛਕੋ। ਜੋ ਵੀ ਤੁਹਾਡੇ ਕੋਲ ਹੈ, ਤੁਹਾਨੂੰ ਲੱਗਦਾ ਹੈ ਕਿ ਪਰਮਾਤਮਾ ਨੇ ਸਾਡੇ ਤੇ ਬਹੁਤ ਜ਼ਿਆਦਾ ਮਿਹਰ ਕਰ ਦਿੱਤੀ ਹੈ, ਉਹ ਕਿਸੇ ਵੀ ਚੀਜ਼ ਦੀ ਹੋ ਸਕਦੀ ਹੈ, ਪੈਸਾ ਹੋ ਸਕਦਾ ਹੈ, ਭੋਜਨ ਹੋ ਸਕਦਾ ਹੈ ਜਾਂ ਐਜੂਕੇਸ਼ਨ ਹੋ ਸਕਦੀ ਹੈ, ਕੋਈ ਵੀ ਚੀਜ਼ ਹੈ, ਤਾਂ ਹਮੇਸ਼ਾ ਉਸਨੂੰ ਵੰਡੋ। ਕਿਉਂਕਿ ਜਦੋਂ ਤੁਸੀਂ ਚੀਜ਼ ਨੂੰ ਵੰਡਦੇ ਹੋ ਰੱਬ ਦੀ ਬਣਾਈ ਹੋਈ ਕੁਦਰਤ ਵਿੱਚ, ਉਹਨਾਂ ਲੋਕਾਂ ਦੇ ਵਿੱਚ ਜਿਨ੍ਹਾਂ ਨੂੰ ਲੋੜ ਹੈ, ਤਾਂ ਉਹੀ ਜੋ ਚੀਜ਼ ਆ ਤੁਹਾਡੇ ਵਿੱਚ ਦੁੱਗਣੀ ਹੋ ਜਾਂਦੀ ਹੈ। ਸੋ ਇਹ ਜੋ ਵੰਡਣ ਵਾਲਾ ਸਿਧਾਂਤ ਹੈ, ਬੱਚਿਆਂ ਨੂੰ ਬਚਪਨ ਦੇ ਵਿੱਚ ਹੀ ਇਹ ਸਿਖਾ ਦੇਣਾ ਚਾਹੀਦਾ ਹੈ। ਜਦੋਂ ਬੱਚੇ ਆਪਸ ਦੇ ਵਿੱਚ ਰਲ ਕੇ ਚੀਜ਼ਾਂ ਖਾਂਦੇ ਨੇ, ਵੰਡ ਕੇ ਖਾਂਦੇ ਨੇ, ਜੋ ਵੀ ਚੀਜ਼ ਉਹਨਾਂ ਨੂੰ ਤੁਸੀਂ ਦਿੰਦੇ ਹੋ ਤਾਂ ਉਹਨਾਂ ਨੂੰ ਆਦਤ ਪਾਓ ਕਿ ਇਹ ਚੀਜ਼ ਥੋੜ੍ਹੀ ਹਰ ਕਿਸੇ ਨੂੰ ਵੰਡ ਕੇ ਖਾਵੇ। ਇਹਦੇ ਨਾਲ ਜੋ ਬੱਚੇ ਦਾ ਸੁਭਾਅ ਹੈ ਉਹ ਇਕੱਲਾ ਵਾਲਾ ਨਹੀਂ ਹੋ ਜਾਂਦਾ ਜਾਂ ਉਹਦੇ ਵਿੱਚ ਚਿੜਚਿੜਾਪਨ ਨਹੀਂ ਹੁੰਦਾ। ਬੱਚਾ ਸ਼ੁਰੂ ਤੋਂ ਹੀ ਇਹ ਚੀਜ਼ ਸਿੱਖ ਜਾਂਦਾ ਹੈ ਕਿ ਮੈਂ ਜੋ ਵੀ ਚੀਜ਼ ਖਾਣੀ ਹੈ ਜਾਂ ਜੋ ਵੀ ਚੀਜ਼ ਮੇਰੇ ਕੋਲ ਹੈ, ਇਹ ਮੈਂ ਦੂਸਰਿਆਂ ਨੂੰ ਵੀ ਵੰਡ ਕੇ ਖਾਣੀ ਹੈ। ਇਹ ਗੁਣ ਬਹੁਤ ਵੱਡਾ, ਅੱਜ ਲੋੜ ਹੈ ਹਰ ਕਿਸੇ ਨੂੰ ਇਹ ਗੁਣ ਅਪਣਾਉਣ ਦੀ ਕਿ ਅੱਜ ਸਾਡੇ ਕੋਲ ਜੋ ਵੀ ਚੀਜ਼ ਹੈ ਉਹ ਅਸੀਂ ਸਮਾਜ ਦੇ ਵਿੱਚ ਜਿਨ੍ਹਾਂ ਲੋਕਾਂ ਨੂੰ ਰਿਕੁਆਇਰਮੈਂਟ ਹੈ ਉਹਨਾਂ 'ਚ ਵੰਡੀਏ, ਕਿਉਂਕਿ ਸਿੱਖ ਧਰਮ ਦਾ ਪਹਿਲਾ ਸਿਧਾਂਤ ਹੀ ਇਹ ਕਿ ਵੰਡ ਕੇ ਛਕੋ।